ਸਭ ਤੋਂ ਪਹਿਲਾਂ ਤਾਂ ਇੱਕ ਬਹੁਤ ਮੰਦਭਾਗੀ ਖਬਰ ਆਈ ਹੈ ਜੀ, ਇੱਕ ਕਿਸਾਨ ਆ ਜਿਹੜਾ ਸ਼ਹੀਦ ਹੋ ਗਿਆ, ਕਿੱਥੋਂ ਦਾ ਸੀਗਾ?
ਦੇਖੋ, ਜੋ ਪਹਿਲਾਂ 2020-21 'ਚ ਦੌਰ ਚੱਲਿਆ ਸੀਗਾ ਸ਼ਹੀਦੀਆਂ ਦਾ, ਦੁਬਾਰੇ ਉਹ ਦੌਰ ਸ਼ੁਰੂ ਹੋ ਗਿਆ, ਪਰ ਇਹਨਾਂ ਸਰਕਾਰਾਂ ਨੂੰ ਸ਼ਰਮ ਨਹੀਂ ਆਉਂਦੀ ਹੈਗੀ।
ਜੀ ਜੀ।
ਗੱਲ ਇਹ ਹੈ, ਦੌਰ ਤਾਂ ਦੇਖੋ ਹੁਣ ਚੱਲਿਆ ਜਦੋਂ ਤੋਂ ਅੰਦੋਲਨ ਸ਼ੁਰੂ ਹੋ ਗਿਆ, ਉਹ ਤੋਂ ਪਹਿਲਾਂ ਸਰਕਾਰ ਸੁੱਤੀ ਪਈ ਸੀਗੀ।
ਹੂੰ
ਗੱਲ ਇਹ ਹੈ, ਦੇਖੋ ਸਰਕਾਰ ਜਿਹੜੀ ਹੁੰਦੀ ਹੈ ਉਹ ਹਮੇਸ਼ਾ ਕਾਰਪੋਰੇਟ ਪਰਿਵਾਰਾਂ ਦੀ ਹੁੰਦੀ ਹੈ।
ਹੂੰ
ਅਸੀਂ ਉਹ ਚੀਜ਼ ਦੇ ਵਿੱਚ ਨਾ ਪਹਿਲਾਂ ਗਏ, ਨਾ ਅਸੀਂ ਜਾਣਾ, ਨਾ ਜਾਣਾ ਚਾਹਾਂਗੇ। ਮੈਨੂੰ ਇਹ ਨਹੀਂ ਸਮਝ ਆਈ, ਸਾਰੇ ਬੰਦੇ ਆਹੀ ਸੋਚਦੇ ਆ ਵੀ ਖੱਟਰ ਨੂੰ ਕਾਹਦਾ ਦਰਦ ਇੰਨਾ ਆਇਆ, ਜਾਣਾ ਦਿੱਲੀ ਹੈ, 225 ਕਿਲੋਮੀਟਰ ਤੋਂ ਅਸੀਂ ਇੱਥੇ ਬਾਰਡਰ ਤੇ ਪਹੁੰਚ ਗਏ।
ਹੂੰ
ਇਹ ਮੋਦੀ ਦਾ ਲਾਡਲਾ ਪੁੱਤ ਬਣਨ ਦਾ ਮਾਰਾ ਇਹਨੇ ਇੱਥੇ ਹਰਿਆਣੇ ਦੇ ਬੈਰੀਕੇਡ ਕਰਤੇ, ਮੈਂ ਮੋਦੀ ਨੂੰ ਚੰਗਾ ਬੇਟਾ ਬਣ ਕੇ ਦਿਖਾਵਾਂ। ਇਹਨਾਂ ਤੋਂ ਨੱਕ 'ਚ ਇਹਨਾਂ ਦੇ ਦਮ ਕਰ ਦਾਂਗੇ, ਕਲੀਅਰ ਹੈ। ਨਹੀਂ ਇਹ ਸਾਡੀਆਂ ਮੰਗਾਂ ਮੰਨ ਲੈਣ ਜਿਹੜੀਆਂ ਹੈਗੀਆਂ ਨੇ, ਲਾਗੂ ਕਰ ਦੇਣ ਕਾਨੂੰਨ ਜਿਹੜੇ ਕਰਨੇ ਇਹਨਾਂ ਨੇ ਸਾਡਾ ਵਾਅਦਾ ਕਰਿਆ ਸੀਗਾ, ਨਹੀਂ ਇਹ ਆਪ ਕਹਿਣਗੇ ਵੀ ਅਸੀਂ ਬਹੁਤ ਵੱਡੀ ਗਲਤੀ ਕਰ ਲਈ।
ਸ਼੍ਰੋਮਣੀ ਕਮੇਟੀ ਦਿੱਲੀ ਦੇ ਪ੍ਰਧਾਨ ਰਹਿ ਚੁੱਕੇ ਨੇ, ਉਹ ਵੀ ਪਹਿਲਾਂ ਜਦੋਂ ਦਿੱਲੀ ਦੀਆਂ ਬਰੂਹਾਂ ਤੇ ਅੰਦੋਲਨ ਚੱਲਿਆ ਨਾਲ ਸੀਗੇ, ਲੰਗਰ ਲਾਉਂਦੇ ਰਹੇ ਨੇ, ਬਹੁਤ ਸੇਵਾ ਨਿਭਾਉਂਦੇ ਰਹੇ ਨੇ, ਪਰ ਹੁਣ ਉਹ ਬੀਜੇਪੀ 'ਚ ਸ਼ਾਮਲ ਹੋ ਚੁੱਕੇ ਨੇ।
ਹਾਂਜੀ ਹਾਂ,
ਉਹ ਕਹਿੰਦੇ ਨੇ ਕਿ ਕਿਸਾਨਾਂ ਦੀ ਇਹ ਬਹੁਤ ਵੱਡੀ ਗਲਤੀ ਆ, ਕਿਸਾਨਾਂ ਨੂੰ ਇਹਦਾ ਕੋਈ ਫਾਇਦਾ ਨਹੀਂ ਹੋਣਾ।
ਮੈਂ ਇੱਕ ਗੱਲ ਪੁੱਛਣਾ ਚਾਹੂੰਗਾ ਸਿਰਸਾ ਜੀ, ਤੁਸੀਂ ਉਹੀ ਹੋ ਜਿਹੜਾ ਯੂਪੀ ਤੋਂ ਕਿਸਾਨਾਂ ਦੇ ਨਾਲ ਮੂਹਰੇ ਲੱਗ ਕੇ ਆਏ ਸੀਗੇ ਉਹ ਅੰਦੋਲਨ ਦੇ ਵਿੱਚ, ਉਦੋਂ ਤੁਸੀਂ ਕਸਮਾਂ ਖਾਈਆਂ ਸੀਗੀਆਂ ਵੀ ਮੈਂ ਬੀਜੇਪੀ ਵਾਲਿਆਂ ਦੀ ਮਕਾਨ ਨਹੀਂ ਜਾਂਦਾ, ਇਹਨਾਂ ਦੇ ਮੂਹਰੇ ਨਹੀਂ ਜਾਊਂਗਾ, ਕਦੇ ਵੀ ਇਹਨਾਂ 'ਚ ਸ਼ਾਮਲ ਨਹੀਂ ਹੋਊਂਗਾ।
ਹੂੰ ਹੂੰ
ਤੁਸੀਂ ਬਕਾਊ ਲੋਕ ਹੋ, ਤੁਸੀਂ ਵਿਕਣਾ ਜਾਣਦੇ ਹੋ, ਤੁਹਾਡੇ 'ਚ ਕੋਈ ਅਣਖ ਨਹੀਂ। ਮੈਂ ਨਹੀਂ ਮੰਨਦਾ ਉਹਨਾਂ ਲੋਕਾਂ 'ਚ ਅਣਖ ਹੈ।
ਹੂੰ
ਜੇ ਸਰਸਾ ਜੀ ਨੂੰ ਇੰਨਾ ਦੁੱਖ ਹੈ, ਹਜੂਰ ਸਾਹਿਬ ਗੁਰਦੁਆਰੇ ਤੇ ਕਬਜ਼ਾ ਹੋਇਆ, ਉੱਥੇ ਜਾ ਕੇ ਟੱਕਰ ਮਾਰਨ, ਰੋਕ ਲੈਣਾ।
ਹੂੰ
ਹੋਰ ਕਿੰਨੇ ਗੁਰਦੁਆਰਿਆਂ ਸਾਡੇ ਤੇ ਬੀਜੇਪੀ ਨੇ ਕਬਜ਼ਾ ਕਰ ਲਿਆ, ਕਿਉਂ ਨਹੀਂ ਉਹ ਉੱਥੇ ਗੱਲ ਕਰਦੇ? ਕੀ ਗੱਲ ਕਿਸਾਨ ਨੇ ਉਹਨਾਂ ਨੂੰ ਮਾੜੇ ਲੱਗਦੇ ਆ?
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਕਿਸਾਨੀ ਅੰਦੋਲਨ ਦੇ ਵਿੱਚ ਮੌਜੂਦ ਆ, ਕਿਸਾਨਾਂ ਦੀਆਂ ਮੀਟਿੰਗਾਂ ਦਾ ਦੌਰ ਆ ਜਿਹੜਾ ਚੱਲ ਰਿਹਾ, ਤੀਜੀ ਗੇੜ ਦੀ ਮੀਟਿੰਗ ਹੋਈ ਆ, ਕੀ ਸਿੱਟੇ ਨਿਕਲੇ ਨੇ, ਕਿਸ ਤਰ੍ਹਾਂ ਦੀ ਮੀਟਿੰਗ ਰਹੀ ਆ, ਉਹ ਵੀ ਗੱਲ ਕਰਾਂਗੇ। ਸਭ ਤੋਂ ਅਹਿਮ ਗੱਲ ਆ ਜਿਹੜੀ, ਇੱਕ ਕਿਸਾਨ ਆ ਜਿਹੜਾ ਉਹ ਵੀ ਇੱਥੇ ਸ਼ਹੀਦ ਹੁੰਦਾ ਏ, ਸੋ ਸਾਰੀਆਂ ਗੱਲਾਂ ਕਰਾਂਗੇ। ਸਾਡੇ ਨਾਲ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਦੇ ਸੂਬਾ ਪ੍ਰਧਾਨ ਨੇ ਮਨਜੀਤ ਸਿੰਘ ਘੁਮਾਣ, ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿਸ ਤਰ੍ਹਾਂ ਦੇਖਦੇ ਨੇ ਸਾਰੇ ਸਿਸਟਮ ਨੂੰ। ਹਾਂਜੀ ਘੁਮਾਣ ਸਾਹਿਬ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਫਤਿਹ। ਕੀ ਹਾਲ ਟਿਵਾਣਾ ਜੀ? ਹੋ ਠੀਕ ਠਾਕ ਹੋ?
ਠੀਕ ਠਾਕ ਜੀ। ਸਭ ਤੋਂ ਪਹਿਲਾਂ ਤਾਂ ਇੱਕ ਬਹੁਤ ਮੰਦਭਾਗੀ ਖਬਰ ਆਈ ਹੈ ਜੀ, ਇੱਕ ਕਿਸਾਨ ਆ ਜਿਹੜਾ ਸ਼ਹੀਦ ਹੋ ਗਿਆ, ਕਿੱਥੋਂ ਦਾ ਸੀਗਾ, ਕੀ ਸੀਗਾ, ਕੋਈ ਹੈਗੀ ਜੀ ਨੌਲੇਜ?
ਉਹ ਅੰਮ੍ਰਿਤਸਰ ਤੋਂ ਸੀਗਾ, ਅਜਨਾਲੇ ਸਾਈਡ ਤੋਂ, 63 ਸਾਲ ਦੀ ਉਮਰ ਸੀਗੀ ਬਜ਼ੁਰਗ ਦੀ ਸਾਡੇ ਦੀ।
ਜੀ
13 ਤਰੀਕ ਤੋਂ ਹੀ ਇੱਥੇ ਸਰਹੱਦਾਂ ਦੇ ਡਟੇ ਹੋਏ ਸੀਗੇ ਉਹ ਨਾਲ ਸਾਡੇ।
ਜੀ
ਪਰ ਦੇਖੋ, ਜੋ ਪਹਿਲਾਂ 2020-21 'ਚ ਦੌਰ ਚੱਲਿਆ ਸੀਗਾ ਸ਼ਹੀਦੀਆਂ ਦਾ, ਦੁਬਾਰੇ ਉਹ ਦੌਰ ਸ਼ੁਰੂ ਹੋ ਗਿਆ, ਪਰ ਇਹਨਾਂ ਸਰਕਾਰਾਂ ਨੂੰ ਸ਼ਰਮ ਨਹੀਂ ਆਉਂਦੀ ਹੈਗੀ ਵੀ ਤੁਸੀਂ ਜਿਹੜੀਆਂ ਮੰਗਾਂ ਆਪ ਮੰਨੀਆਂ ਹੋਈਆਂ ਕਿਉਂ ਨਹੀਂ ਤੁਸੀਂ ਉਹ ਲਾਗੂ ਕਰਦੇ?
ਜੀ ਜੀ। ਹੂੰ
ਕਿਉਂ ਤੁਸੀਂ ਸਾਡੇ ਜਿਹੜੇ ਕਿਸਾਨ ਮਜ਼ਦੂਰ ਹੈ ਉਹਨਾਂ ਨੂੰ ਸ਼ਹਾਦਤਾਂ ਦੇਣ ਲਈ ਮਜਬੂਰ ਕਰਦੇ ਹੋ?
ਪਰ ਸਰਕਾਰ ਕਹਿ ਰਹੀ ਹੈ ਜੀ ਕਿ ਮੀਟਿੰਗਾਂ ਦਾ ਦੌਰ ਚੱਲ ਰਿਹਾ, ਗੱਲਬਾਤ ਅਸੀਂ ਕਰ ਰਹੇ ਹਾਂ, ਹੱਲ ਕੱਢਾਂਗੇ।
ਗੱਲ ਇਹ ਹੈ, ਦੌਰ ਤਾਂ ਦੇਖੋ ਹੁਣ ਚੱਲਿਆ ਜਦੋਂ ਤੋਂ ਅੰਦੋਲਨ ਸ਼ੁਰੂ ਹੋ ਗਿਆ, ਉਹ ਤੋਂ ਪਹਿਲਾਂ ਸਰਕਾਰ ਸੁੱਤੀ ਪਈ ਸੀਗੀ।
ਹੂੰ
ਜਿਹੜੀ ਮੋਦੀ ਸਰਕਾਰ ਹੈ, ਜਦੋਂ ਉਹਨਾਂ ਨੇ 2020-21 ਦੇ ਵਿੱਚ ਉੱਤੇ ਮੰਗਾਂ ਮੰਨ ਲਈਆਂ, ਉਦੋਂ ਅੰਦੋਲਨ ਸਸਪੈਂਡ ਕਰਿਆ, ਉਹ ਤੋਂ ਬਾਅਦ ਕਿਉਂ ਨਹੀਂ ਉਹਨਾਂ ਨੂੰ ਯਾਦ ਆਇਆ ਵੀ ਅਸੀਂ ਇਹ ਲਾਗੂ ਕਰ ਦਈਏ?
ਹੂੰ
ਜਦੋਂ ਟਿਵਾਣਾ ਜੀ ਇਹ ਗੱਲ ਹੁਣ ਦਿਖੀ ਉਹਨਾਂ ਨੇ ਵੀ ਅੰਦੋਲਨ ਇਹ ਪੂਰੇ ਮੁਲਕ ਦਾ ਬਣ ਚੁੱਕਿਆ, ਸਾਰੇ ਮੁਲਕ 'ਚ ਇਹਨਾਂ ਦੀ ਤਰ੍ਹਾਂ ਤਰ੍ਹਾਂ ਹੋਣ ਲੱਗ ਗਈ। ਜਿਹੜੀ ਸਰਕਾਰ ਹੈ ਬੀਜੇਪੀ ਸਰਕਾਰ ਨੂੰ ਹੁਣ ਕੰਬਣੀ ਛਿੜੀ ਹੋਈ ਹੈ ਉਹਨਾਂ ਨੂੰ ਵੀ ਇਹਨਾਂ ਨੂੰ ਕਿਸੇ ਤਰੀਕੇ ਨਾਲ ਵਡਿਆ ਲਈਏ, ਉਠਾ ਦਈਏ। ਪਰ ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੂੰਗਾ ਵੀ ਆ ਤਾਂ ਮੋਦੀ ਜੀ ਜਿਹੜੀ ਇਹ ਸਾਡੀਆਂ ਮੰਗਾਂ ਮੰਨੀਆਂ ਹੋਈਆਂ ਇਹਨਾਂ ਨੂੰ ਲਾਗੂ ਕਰ ਦੇ, ਨਹੀਂ ਜਿਹੜਾ ਦਿੱਲੀ ਜਾਣ ਦਾ ਸਾਡਾ ਹੈਗਾ ਉਹ ਬਰਕਰਾਰ ਹੈ। ਜਿਹੜੀ ਕਾਲ ਹੈ ਦਿੱਲੀ ਅਸੀਂ ਜਾਵਾਂਗੇ, ਹਾਲੇ ਤਾਂ ਇੱਕ ਸ਼ਹੀਦੀ ਹੋਈ ਹੈ, ਚਾਹੇ ਸਾਨੂੰ ਜਿੰਨੀਆਂ ਵੀ ਸ਼ਹੀਦੀਆਂ ਦੇਣੀਆਂ ਪੈ ਜਾਣ, ਅਸੀਂ ਇਹ ਚੀਜ਼ ਪਿੱਛੇ ਨਹੀਂ ਹਟਾਂਗੇ, ਇਹ ਕਲੀਅਰ ਹੈ।
ਜੀ, ਤੁਸੀਂ ਕਿਹਾ ਕਿ ਇਹ ਪੂਰੇ ਮੁਲਕ ਦਾ ਅੰਦੋਲਨ ਬਣ ਚੁੱਕਿਆ ਹੈ, ਪਰ ਬਹੁਤ ਸਾਰੇ ਲੋਕ ਅਜਿਹੇ ਨੇ ਜਿਹੜੇ ਕਹਿ ਰਹੇ ਨੇ ਕਿ ਜੇ ਇਹ ਪੂਰੇ ਮੁਲਕ ਦਾ ਅੰਦੋਲਨ ਬਣ ਚੁੱਕਿਆ ਹੈ, ਇਹ ਤੁਹਾਡੇ ਨਾਲ ਲੋਕ ਨੇ, ਤਾਂ ਤੁਸੀਂ ਸਰਕਾਰ ਇਹ ਆਪਣੀ ਬਣਾ ਲਓ। ਇਦਾਂ ਦੀਆਂ ਅਫਵਾਹਾਂ ਵੀ ਸੋਸ਼ਲ ਮੀਡੀਆ ਤੇ ਚੱਲਦੀਆਂ ਨੇ, ਇੱਕ ਦੂਜੇ ਨੂੰ ਟਰੋਲ ਕੀਤਾ ਜਾ ਰਿਹਾ।
ਗੱਲ ਇਹ ਹੈ, ਦੇਖੋ ਸਰਕਾਰ ਜਿਹੜੀ ਹੁੰਦੀ ਹੈ ਉਹ ਹਮੇਸ਼ਾ ਕਾਰਪੋਰੇਟ ਪਰਿਵਾਰਾਂ ਦੀ ਹੁੰਦੀ ਹੈ।
ਹੂੰ
ਅਸੀਂ ਉਹ ਚੀਜ਼ ਦੇ ਵਿੱਚ ਨਾ ਪਹਿਲਾਂ ਗਏ, ਨਾ ਅਸੀਂ ਜਾਣਾ, ਨਾ ਜਾਣਾ ਚਾਹਾਂਗੇ, ਕਿਉਂਕਿ ਜਿਹੜੇ ਸਰਕਾਰੀ ਨੁਮਾਇੰਦਾ ਪਹਿਲਾਂ ਤਾਂ ਹੁੰਦਾ ਹੈਗਾ ਵੀ ਅਸੀਂ ਆਮ ਲੋਕ ਹੈ, ਉਹਨਾਂ ਦੇ ਵਿੱਚੋਂ ਜਦੋਂ ਉਹਨੂੰ ਕੁਰਸੀ ਮਿਲ ਜਾਂਦੀ ਹੈ, ਪਤਾ ਨਹੀਂ ਉਹ ਕੁਰਸੀ ਦੇ ਵਿੱਚ ਕੀ ਇਹੋ ਜਿਹੀ ਗੱਲ ਹੈ, ਉਹ ਜਾ ਕੇ ਕਾਰਪੋਰੇਟਾਂ ਦਾ ਦਲਾਲ ਬਣ ਜਾਂਦਾ ਹੈਗਾ।
ਹੂੰ ਹੂੰ ਹੂੰ
ਉਹਦੇ ਕਰਕੇ ਜਿਹੜਾ ਸਾਡੀ ਜਥੇਬੰਦੀਆਂ ਦੀ ਲੜਾਈ ਲੜਨ ਤੋਂ ਸ਼ੁਰੂ ਤੋਂ ਅਸੀਂ ਲੱਗੇ ਹੋਏ ਹਾਂ, ਸਾਡਾ ਗੱਲ ਇਹ ਆ ਗੁਰੂ ਸਾਹਿਬ ਨੇ ਸਟਾਰਟਿੰਗ ਤੋਂ ਨਹੀਂ, ਗੁਰੂ ਸਾਹਿਬ ਕੋਲ ਰਾਜ ਸੀਗਾ ਆਪਣਾ, ਸਾਰਾ ਕੁਝ ਸੀਗਾ। ਜਦੋਂ ਉਹਨਾਂ ਨੇ ਲੜਾਈ ਸ਼ੁਰੂ ਕਰੀ, ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ, ਉਹਨਾਂ ਨੂੰ ਕੀ ਜ਼ਰੂਰਤ ਸੀਗੀ?
ਹੂੰ
ਉਹ ਤਾਂ ਆਪ ਰਾਜੇ ਸੀਗੇ, ਸਾਰਾ ਕੁਝ ਜੋ ਮਰਜ਼ੀ ਕਰ ਲੈਂਦੇ। ਪਰ ਲੋਕਾਂ ਲਈ ਜਿਹੜੀ ਲੜਾਈਆਂ ਲੜਨੀਆਂ ਨੇ ਉਹ ਜ਼ਰੂਰਤ ਹੈ, ਸਮੇਂ ਦੀ ਜ਼ਰੂਰਤ ਨੂੰ ਦੇਖਦੇ ਹੋਏ, ਕਿਸਾਨਾਂ ਮਜ਼ਦੂਰਾਂ ਦੀ ਜ਼ਰੂਰਤ ਨੂੰ ਦੇਖਦੇ ਹੋਏ ਅਸੀਂ ਲੜਾਈ ਲੜਨੀ ਹੈ। ਦੇਖੋ ਜਦੋਂ ਕਦੇ ਕੋਈ ਅੰਦੋਲਨ ਸ਼ੁਰੂ ਹੋਇਆ, ਪੰਜਾਬ ਤੋਂ ਅੰਦੋਲਨ ਸ਼ੁਰੂ ਹੁੰਦਾ, ਜੇ ਪੰਜਾਬੀ ਪਿੱਛੇ ਹਟ ਕੇ ਤਾਂ ਤੁਹਾਨੂੰ ਪਤਾ ਵੀ ਦੇਸ਼ 'ਚ ਕੋਈ ਨਹੀਂ, ਕਿਉਂਕਿ ਤੁਸੀਂ ਦੇਖਿਆ 3 ਦਿਨ ਤੋਂ ਇੱਥੇ ਇੰਨੀ ਗੋਲੇਬਾਰੀ ਹੋ ਰਹੀ ਹੈ। ਇਹ ਵੀ ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ, ਹੋ ਸਕਦਾ ਇਹ ਗੋਲੇਬਾਰੀ ਕਿਸੇ ਹੋਰ ਸਟੇਟ ਦੇ ਬੰਦੇ ਮੂਹਰੇ ਹੁੰਦੇ ਹੋ ਜਾਂਦੀ, ਪਿੱਛੇ ਹਟ ਜਾਂਦੇ ਸ਼ਾਇਦ ਵੀਰ, ਪਰ ਨਹੀਂ, ਇਹ ਜਿਹੜਾ ਸਾਡੇ 'ਚ ਖੂਨ ਆ ਉਹ ਗੁਰੂ ਸਾਹਿਬ ਦਾ ਇਹੋ ਜਿਹਾ ਅੰਸ਼ ਹੈ ਸਾਡੇ ਵਿੱਚ ਹੈਗਾ।
ਹੂੰ ਹੂੰ
ਜਿੰਨਾ ਜ਼ਬਰ ਵਧੂਗਾ ਓਨੇ ਸਾਡੇ ਲੋਕ ਉੱਠਦੇ ਆ, ਕਿਉਂਕਿ ਤੁਸੀਂ ਅੱਜ ਦੇਖਿਆ ਹੋਣਾ ਹਰਿਆਣੇ ਦੇ ਵਿੱਚ ਥਾਂ ਥਾਂ ਟੋਲ ਵੀ ਫ੍ਰੀ ਹੋਣੇ ਨੇ, ਉਹ ਤੋਂ ਬਾਅਦ ਟਰੈਕਟਰਾਂ ਦੇ ਮਾਰਚ ਵੀ ਨਿਕਲਣ ਲੱਗ ਗਏ, ਕਈ ਥਾਂ ਦੇ ਉੱਤੇ ਅੰਦੋਲਨ ਸਟਾਰਟ ਵੀ ਹੋ ਗਏ। ਜਿਹੜੇ ਇਹ ਖੱਟਰ ਸਰਕਾਰ ਹੈ ਹਰਿਆਣੇ ਦੀ, ਜਿਹੜੇ ਕਹਿੰਦੇ ਸੀ ਵੀ ਅਸੀਂ ਕਿਸਾਨਾਂ ਨੂੰ ਬਾਹਰ ਨਿਕਲਣ ਨਹੀਂ ਦੇਣਾ, ਅਸੀਂ ਇਹਨਾਂ ਦੇ ਪਾਸਪੋਰਟ ਰੱਦ ਕਰ ਦਾਂਗੇ, ਅਸੀਂ ਇਹ ਕਰ ਦਾਂਗੇ, ਪਰ ਹਜ਼ਾਰਾਂ ਕਿਸਾਨ ਸਾਡਾ ਅੱਜ ਇੱਥੇ ਵੀ ਬੈਠਿਆ, ਇਹ ਮੋਰਚੇ ਦੇ ਵਿੱਚ ਹਰਿਆਣੇ ਦਾ ਆਇਆ ਹੋਇਆ, ਲੰਗਰ ਵੀ ਆ ਰਹੇ ਨੇ।
ਹੂੰ ਹੂੰ
ਤੇ ਜਦੋਂ ਉਹ ਰੋਡਾਂ ਦੇ ਹੁਣ ਨਿਕਲ ਗਏ, ਇਹਨਾਂ ਤੋਂ ਨੱਕ 'ਚ ਇਹਨਾਂ ਦੇ ਦਮ ਕਰ ਦਾਂਗੇ, ਕਲੀਅਰ ਹੈ। ਨਹੀਂ ਇਹ ਸਾਡੀਆਂ ਮੰਗਾਂ ਮੰਨ ਲੈਣ ਜਿਹੜੀਆਂ ਹੈਗੀਆਂ ਨੇ, ਲਾਗੂ ਕਰ ਦੇਣ ਕਾਨੂੰਨ ਜਿਹੜੇ ਕਰਨੇ ਇਹਨਾਂ ਨੇ ਸਾਡਾ ਵਾਅਦਾ ਕਰਿਆ ਸੀਗਾ, ਨਹੀਂ ਇਹ ਆਪ ਕਹਿਣਗੇ ਵੀ ਅਸੀਂ ਬਹੁਤ ਵੱਡੀ ਗਲਤੀ ਕਰ ਲਈ।
manjinder sirsa ਨੇ ਜੀ, ਸਾਬਕਾ ਸ਼੍ਰੋਮਣੀ ਕਮੇਟੀ ਦਿੱਲੀ ਦੇ ਪ੍ਰਧਾਨ ਰਹਿ ਚੁੱਕੇ ਨੇ।
ਹਾਂਜੀ ਹਾਂ,
ਉਹ ਵੀ ਪਹਿਲਾਂ ਜਦੋਂ ਦਿੱਲੀ ਦੀਆਂ ਬਰੂਹਾਂ ਤੇ ਅੰਦੋਲਨ ਚੱਲਿਆ ਨਾਲ ਸੀਗੇ, ਲੰਗਰ ਲਾਉਂਦੇ ਰਹੇ ਨੇ, ਬਹੁਤ ਸੇਵਾ ਨਿਭਾਉਂਦੇ ਰਹੇ ਨੇ, ਪਰ ਹੁਣ ਉਹ ਬੀਜੇਪੀ 'ਚ ਸ਼ਾਮਲ ਹੋ ਚੁੱਕੇ ਨੇ। ਉਹ ਕਹਿੰਦੇ ਨੇ ਕਿ ਕਿਸਾਨਾਂ ਦੀ ਇਹ ਬਹੁਤ ਵੱਡੀ ਗਲਤੀ ਆ, ਕਿਸਾਨਾਂ ਨੂੰ ਇਹਦਾ ਕੋਈ ਫਾਇਦਾ ਨਹੀਂ ਹੋਣਾ, ਪਰ ਵਿਰੋਧੀ ਪਾਰਟੀਆਂ ਨੇ ਜਿਹੜੀਆਂ ਤੰਜ ਕੱਸ ਰਹੀਆਂ ਨੇ, ਜਿਹੜੀਆਂ ਇਹਦੇ ਚੋਂ ਲਾਹਾ ਖੱਟਣਾ ਚਾਹੁੰਦੀਆਂ ਨੇ, ਉਹ ਜ਼ਰੂਰ ਲਾਹਾ ਖੱਟ ਜਾਣਗੀਆਂ। ਇਹ ਕਿਸਾਨਾਂ ਦੀ ਸਭ ਤੋਂ ਵੱਡੀ ਗਲਤੀ ਹੈ।
ਮੈਂ ਸਿਰਸਾ ਜੀ ਨੂੰ ਤੁਹਾਡੇ ਮਾਧਿਅਮ ਨਾਲ ਇੱਕ ਗੱਲ ਪੁੱਛਣਾ ਚਾਹੂੰਗਾ।
ਹੂੰ
ਸਿਰਸਾ ਜੀ, ਤੁਸੀਂ ਉਹੀ ਹੋ ਜਿਹੜਾ ਯੂਪੀ ਤੋਂ ਕਿਸਾਨਾਂ ਦੇ ਨਾਲ ਮੂਹਰੇ ਲੱਗ ਕੇ ਆਏ ਸੀਗੇ ਉਹ ਅੰਦੋਲਨ ਦੇ ਵਿੱਚ, ਉਦੋਂ ਤੁਸੀਂ ਕਸਮਾਂ ਖਾਈਆਂ ਸੀਗੀਆਂ ਵੀ ਮੈਂ ਬੀਜੇਪੀ ਵਾਲਿਆਂ ਦੀ ਮਕਾਨ ਨਹੀਂ ਜਾਂਦਾ, ਇਹਨਾਂ ਦੇ ਮੂਹਰੇ ਨਹੀਂ ਜਾਊਂਗਾ, ਕਦੇ ਵੀ ਇਹਨਾਂ 'ਚ ਸ਼ਾਮਲ ਨਹੀਂ ਹੋਊਂਗਾ, ਪਰ ਤੁਸੀਂ 4 ਦਿਨ ਨਹੀਂ ਲੰਘਣਾ, ਤੁਸੀਂ ਜਾ ਕੇ ਜਾ ਕੇ ਉਹਨਾਂ ਦੇ ਪੈਰਾਂ 'ਚ ਬਹਿ ਗਏ ਸਿਰਫ ਰਾਜ ਕਰਕੇ ਵੀ ਤੁਹਾਨੂੰ ਤਾਕਤ ਮਿਲੇ।
ਹੂੰ
ਤੁਹਾਡੇ ਜਿਹੜੇ ਗੱਲਾਂ ਕਰਨੀਆਂ ਨੇ ਇਹਨਾਂ ਦੇ ਨਾ ਹੀ ਕੋਈ ਸਾਡੇ ਤੇ ਅਸਰ ਹੈ ਨਾ ਹੋਣਾ, ਕਿਉਂਕਿ ਤੁਸੀਂ ਬਕਾਊ ਲੋਕ ਹੋ, ਤੁਸੀਂ ਵਿਕਣਾ ਜਾਣਦੇ ਹੋ, ਤੁਹਾਡੇ 'ਚ ਕੋਈ ਅਣਖ ਨਹੀਂ। ਮੈਂ ਨਹੀਂ ਮੰਨਦਾ ਉਹਨਾਂ ਲੋਕਾਂ 'ਚ ਅਣਖ ਹੈ, ਕਿਉਂਕਿ ਜਿਹੜੀ ਬੀਜੇਪੀ ਸਰਕਾਰ ਹੈ ਉਹਨੇ ਸਾਡੇ ਨਾਲ ਕਿਹੜੀ ਜ਼ਿਆਦਤੀ ਨਹੀਂ ਕਰੀ।
ਹੂੰ
ਸਾਡਾ 750 ਕਿਸਾਨ ਉੱਤੇ ਅੰਦੋਲਨ 'ਚ ਸ਼ਹੀਦ ਹੋਇਆ, ਉਦੋਂ ਪਹਿਲਾਂ ਹੋਰ ਲਾ ਲਓ ਸਾਡੇ ਗੁਰਦੁਆਰਿਆਂ ਦੇ ਕਬਜ਼ਾ ਹੋਇਆ। ਜੇ ਸਰਸਾ ਜੀ ਨੂੰ ਇੰਨਾ ਦੁੱਖ ਹੈ, ਹਜੂਰ ਸਾਹਿਬ ਗੁਰਦੁਆਰੇ ਦੇ ਕਬਜ਼ਾ ਹੋਇਆ, ਉੱਥੇ ਜਾ ਕੇ ਟੱਕਰ ਮਾਰਨ, ਰੋਕ ਲੈਣਾ।
ਹੂੰ
ਹੋਰ ਕਿੰਨੇ ਗੁਰਦੁਆਰਿਆਂ ਸਾਡੇ ਤੇ ਬੀਜੇਪੀ ਨੇ ਕਬਜ਼ਾ ਕਰ ਲਿਆ, ਕਿਉਂ ਨਹੀਂ ਉਹ ਉੱਤੇ ਗੱਲ ਕਰਦੇ? ਕੀ ਗੱਲ ਕਿਸਾਨ ਨੇ ਉਹਨਾਂ ਨੂੰ ਮਾੜੇ ਲੱਗਦੇ ਆ?
ਹੂੰ
ਜੇ ਤੁਸੀਂ ਸਰਸਾ ਜੀ ਕੋਈ ਤੁਹਾਡੇ ਅੰਦਰ ਨਾ ਰੋਟੀ ਖਾ ਕੇ ਬਲੱਡ ਹੈਗਾ ਕੋਈ ਵੀ ਮੈਂ ਅੰਨ ਖਾਂਦਾ, ਕਿਸਾਨਾਂ ਦਾ ਦਰਦ ਹੈ, ਤਾਂ ਤੁਸੀਂ ਇਹ ਗੱਲ ਆਪਣੇ ਬਿਆਨ ਵਾਪਸ ਲਓ ਤੇ ਕਹੋ ਵੀ ਕਿਸਾਨ ਸਹੀ ਨੇ।
ਹੂੰ ਕੱਲ੍ਹ ਦੀ ਮੀਟਿੰਗ ਹੋਈ ਆ, ਕਾਫੀ ਟਾਈਮ ਰਾਤ ਦੇ 1:30 ਵਜੇ ਤੱਕ ਮੀਟਿੰਗ ਚੱਲੀ ਆ, ਸ਼ਾਮ 7 ਵਜੇ ਤੋਂ ਸਟਾਰਟ ਹੋ ਕੇ। ਕੋਈ ਸਿੱਟਾ ਨਿਕਲਿਆ ਜੀ? ਕਿੱਥੇ ਤੱਕ ਪਹੁੰਚੀ ਆ ਗੱਲ? ਕੀ ਕੀ ਗੱਲਾਂ ਉੱਥੇ ਮੇਨ ਰੱਖੀਆਂ ਗਈਆਂ ਨੇ?
ਸਿੱਟਾ ਉਹੀ ਹੈ ਜੀ, ਮੰਗਾਂ ਉਹੀ ਨੇ ਸਾਡੀਆਂ ਜਿਹੜੀਆਂ ਪਹਿਲਾਂ ਸੀਗੀਆਂ, ਜਿਹੜੀ ਅਸੀਂ 10 ਮੰਗਾਂ ਰਿਟਰਨ 'ਚ ਦਈਆਂ ਹੋਈਆਂ, ਤਿੰਨੇ ਮੀਟਿੰਗਾਂ 'ਚ ਉਹੀ ਸੀਗੀਆਂ।
ਹੂੰ
ਠੀਕ ਹੈ, ਗੱਲ ਉੱਥੇ ਆ ਕੇ ਫਿਰ ਰੁਕ ਜਾਂਦੇ, ਅਸੀਂ ਦੇਖਦੇ ਹਾਂ, ਅਸੀਂ ਕਰਦੇ ਹਾਂ, ਕਮੇਟੀ ਬਣਾਵਾਂਗੇ। ਜਦ ਕਿ ਉਹਨਾਂ ਨੂੰ ਗੱਲ ਇਹ ਕਲੀਅਰ ਕਹੀ ਵੀ ਨਾ ਸਾਨੂੰ ਕਮੇਟੀ ਬਣਾਉਣੀ ਹੈ ਨਾ ਕੁਛ ਕਰਨਾ, ਜਿਹੜੀਆਂ ਮੰਗਾਂ ਤੁਸੀਂ ਮੰਨੀਆਂ ਹੋਈਆਂ ਉਹ ਤਾਂ ਲਾਗੂ ਕਰ ਦਿਓ, ਜੇ ਕੋਈ ਨਵਾਂ ਹੀ ਗੱਲ ਹੋਊਗੀ ਉਹਦੇ ਬਾਰੇ ਕਮੇਟੀ ਬਣਾ ਲਓ।
ਹੂੰ
ਜਿਹੜੀ ਤੁਸੀਂ ਮੰਨ ਚੁੱਕੇ ਹੋ ਤਾਂ ਅਸੀਂ ਤੁਹਾਡਾ ਵਿਸ਼ਵਾਸ ਕਿੱਦਾਂ ਕਰੀਏ ਜੇ ਤੁਸੀਂ ਉਹੀ ਨਹੀਂ 2 ਸਾਲ 'ਚ ਨਹੀਂ ਲਾਗੂ ਕਰੀਆਂ, ਹੁਣ ਕਮੇਟੀ ਬਣਾ ਕੇ ਕਿੱਦਾਂ ਲਾਗੂ ਕਰਦੇ ਹੋ?
ਹੂੰ
ਦੂਜੇ ਪਾਸੇ ਜਿਹੜਾ ਮੀਟਿੰਗਾਂ ਦਾ ਦੌਰ ਹੈ, ਅਸੀਂ ਕਿਉਂ ਨਹੀਂ ਪਿੱਛੇ ਹਟਣਾ ਚਾਹੁੰਦੇ? ਜੇ ਅਸੀਂ ਪਿੱਛੇ ਹਟਦੇ ਹਾਂ, ਸਰਕਾਰ ਨੂੰ ਮੌਕਾ ਮਿਲ ਜਾਣਾ ਵੀ ਕਿਸਾਨ ਨੇ ਲੜਾਕੇ, ਇਹ ਬਾਰਡਰ ਤੋੜਨਾ ਚਾਹੁੰਦੇ ਆ, ਉਹਦੇ ਕਰਕੇ ਇਹ ਮੀਟਿੰਗਾਂ ਨਹੀਂ ਕਰਦੇ। ਅਸੀਂ ਉਹ ਗੱਲ ਨਹੀਂ ਕਹਾਣੀ, ਕਿਉਂਕਿ ਸਾਨੂੰ ਜਿਹੜੇ ਪੰਜਾਬਾਂ ਦੇ ਆਪਣੇ ਲੋਕ ਨੇ, ਪੰਜਾਬ ਦੇ ਨੌਜਵਾਨ ਮੁੰਡੇ ਨੇ, ਵੀਰ ਹੈ, ਬਜ਼ੁਰਗ ਹੈ, ਸਾਰੇ ਸਾਨੂੰ ਗਲਤ ਕਹਿਣ ਲੱਗ ਜਾਣਗੇ। ਅਸੀਂ ਮੀਟਿੰਗ ਜ਼ਰੂਰ ਕਰਾਂਗੇ, ਪਰ ਇਹਦੇ ਨਾਲ ਦਿੱਲੀ ਜਾਣ ਦਾ ਜਿਹੜਾ ਸਾਡਾ ਪ੍ਰੋਗਰਾਮ ਪੱਕਾ ਹੈ, ਦਿੱਲੀ ਪਹੁੰਚਾਂਗੇ। ਜੇ ਨਹੀਂ ਹੱਲ ਹੁੰਦਾ ਤਾਂ ਐਤਵਾਰ ਤੋਂ ਬਾਅਦ ਹੋ ਸਕਦਾ ਅਸੀਂ ਕੂਚ ਕਰ ਦਈਏ।
ਬਹੁਤ ਸਾਰੇ ਲੋਕ ਇਹ ਵੀ ਕਹਿ ਰਹੇ ਨੇ, ਸੰਯੁਕਤ ਕਿਸਾਨ ਮੋਰਚੇ ਦੇ ਆਗੂ ਨੇ ਜਾਂ ਹੋਰ ਨੇ, ਕਿ ਮੀਟਿੰਗਾਂ ਦਾ ਦੌਰ ਆ ਜਿਹੜਾ ਚੱਲ ਰਿਹਾ, ਇਹ ਸਰਕਾਰ ਠੰਡੇ ਬਸਤੇ ਪਾ ਰਹੀ ਆ, ਆਉਣ ਵਾਲੇ 10 ਦਿਨਾਂ ਦੇ ਵਿੱਚ ਚੋਣ ਜਾਬਤਾ ਲੱਗ ਜਾਣਾ, ਫਿਰ ਇਹਨਾਂ ਨੂੰ ਕਿਹਨੇ ਪੁੱਛਣਾ, ਉਹਨਾਂ ਨੇ ਕਹਿਣਾ ਸਾਡੇ ਹੱਥ 'ਚ ਨਹੀਂ ਕੁਛ, ਚੋਣਾਂ ਤੋਂ ਬਾਅਦ ਦੇਖਾਂਗੇ। ਇਦਾਂ ਦੀਆਂ ਗੱਲਾਂ ਵੀ ਸਾਹਮਣੇ ਆ ਰਹੀਆਂ।
ਗੱਲ ਇਹ ਹੈ ਜੀ, ਜਿਹੜਾ ਇਹ ਸੱਤਾ ਦੇ ਲੋਕ ਹੁੰਦੇ ਨਾ ਲਾਲਚੀ, ਸੱਤਾ 'ਚ ਰਹੇ ਹੋਏ 10 ਸਾਲ ਇਹਨਾਂ ਸੱਤਾ ਹੰਡਾਈ ਹੈ।
ਹੂੰ ਹੂੰ
ਜਦੋਂ ਇਲੈਕਸ਼ਨ ਵੀ ਆ ਗਈ, ਅੰਦੋਲਨ ਤਾਂ ਖਤਮ ਨਹੀਂ ਹੋਇਆ, ਅੰਦੋਲਨ ਚੱਲ ਰਿਹਾ ਨਾ। ਜਦ ਇਹ ਸੱਤਾ ਤੋਂ ਲੈ ਕੇ ਆਪਣੇ ਆਪ ਜਿਹੜਾ ਕੋਈ ਬਣੂਗਾ ਆਪ ਕਹੂਗਾ ਮੈਂ ਲਿਖ ਕੇ ਮੰਗਾਂ ਤਾਂ ਨਾ ਮੈਂ ਮੰਨਦਾ।
ਹੂੰ
ਜਿਹੜੀ ਕੋਈ ਸਰਕਾਰ ਕੱਲ੍ਹ ਨੂੰ ਬਣਨੀ ਆ, ਸਾਨੂੰ ਮੇਨ ਮਕਸਦ ਮੰਗਾਂ ਮਨਾਉਣ ਦਾ। ਜਦ ਇਹਨਾਂ ਦਾ ਵਿਰੋਧ ਇੰਨਾ ਜ਼ਿਆਦਾ ਹੋ ਗਿਆ, ਲੋਕ ਇਹਨਾਂ ਨੂੰ ਸੱਤਾ ਤੋਂ ਲਾਹ ਦੇਣਗੇ, ਤਾਂ ਐਟੋਮੈਟਿਕ ਜਿਹੜਾ ਨਵਾਂ ਹੋਊਗਾ ਉਹਨੂੰ ਵੀ ਡਰ ਹੋਊਗਾ ਵੀ ਕੱਲ੍ਹ ਨੂੰ ਮੇਰੇ ਨਾਲ ਵੀ ਇਹ ਹੁਣ ਆਪਣੇ ਆਪ ਮੰਗਾਂ ਮੰਨੀਆਂ ਜਾਣਗੀਆਂ ਜੀ ਉੱਤੇ।
ਹੂੰ ਹੂੰ
ਉਹਦੇ ਡਰ ਦੇ ਵਿੱਚ ਇਹਨਾਂ ਨੇ ਮੰਗਾਂ ਮੰਨਣੀਆਂ ਨੇ। ਜੇ ਅਸੀਂ ਕਹੀਏ ਵੀ ਕਮੇਟੀਆਂ ਬਣਾ ਕੇ ਵਿਸ਼ਵਾਸ ਕਰਕੇ ਪਿੱਛੇ ਹਟ ਜਾਂਗੇ, ਸਾਨੂੰ ਨਹੀਂ ਲੱਗਦਾ ਵੀ ਕੋਈ ਸਾਡੀ ਮੰਗ ਹੱਲ ਕਰਨਗੇ।
ਹੂੰ ਜਿਹੜੇ ਇੱਥੋਂ ਅੱਥਰੂ ਗੈਸ ਦੇ ਗੋਲੇ ਦਾਗੇ ਜਾ ਰਹੇ ਨੇ, ਛੋਟੇ ਰਾਕਟ ਲਾਂਚਰ ਨੇ ਜਿਹੜੇ, ਉਹ ਵੀ ਕਿਸਾਨ ਦਿਖਾ ਰਹੇ ਸੀਗੇ, ਤੇ ਉਸ ਸੰਬੰਧ ਵਿੱਚ ਗੱਲ ਨਹੀਂ ਹੋਈ ਵੀ ਇੱਕ ਸਾਈਡ ਤਾਂ ਤੁਸੀਂ ਮੀਟਿੰਗਾਂ ਬੁਲਾ ਰਹੇ ਹੋ, ਇੱਕ ਸਾਈਡ ਤੇ ਉੱਥੇ ਜਿਹੜੇ ਲੋਕ ਨੇ ਜਿਹੜੇ ਉੱਥੇ ਦੇਖਣ ਵੀ ਅੱਗੇ ਲੋਕ ਕੋਈ ਹਮਲਾ ਕਰਨ ਨਹੀਂ ਜਾਂਦੇ, ਲੋਕ ਕਹਿ ਰਹੇ ਨੇ ਕਿ ਅਸੀਂ ਦੇਖਣ ਗਏ ਸੀਗੇ ਕਿੱਦਾਂ ਦੇ ਪ੍ਰਬੰਧ ਨੇ, ਉਹਨਾਂ ਤੇ ਗੋਲੇ ਦਾਗੇ ਜਾ ਰਹੇ ਨੇ, ਇਹ ਉੱਥੇ ਗੱਲਾਂ ਨਹੀਂ ਰੱਖੀਆਂ ਗਈਆਂ ਕਿਸਾਨਾਂ ਵੱਲੋਂ।
ਹਾਂਜੀ ਹਾਂਜੀ ਹੈਗੇ, ਹਾਂਜੀ ਹਾਂਜੀ ਹਾਂਜੀ। ਰਾਤ ਗੱਲ ਹੋਈ ਹੈ ਬਕਾਇਦਾ, ਪਹਿਲਾਂ ਗੱਲ ਇਹ ਉੱਤੇ ਇਹ ਚੀਜ਼ ਤੋਂ ਸ਼ੁਰੂ ਹੋਈ ਹੈ ਵੀ ਇੱਕ ਪਾਸੇ ਤੁਸੀਂ ਕਹਿੰਦੇ ਹੋ ਅਸੀਂ ਗੱਲਬਾਤ ਕਰਨੀ ਹੈ, ਇੱਕ ਪਾਸੇ ਤੁਸੀਂ ਉਰੇ ਸਾਡੇ ਤੇ ਗੋਲੀਆਂ ਫਾਇਰ ਲੱਗੇ ਹੋਏ ਆ ਚਲਾਉਣ, ਪੱਕੀ ਰਾਫਲਾਂ ਦੇ ਵੀ ਫਾਇਰ ਚਲਾਏ ਨੇ, ਤੁਸੀਂ ਦੇਖੇ ਸੀਗੇ, 2 ਦਿਨ ਤੋਂ ਤੁਸੀਂ ਕਵਰੇਜ ਕਰ ਰਹੇ ਹੋ, ਰੌਕਟ ਲਾਂਚਰ ਨਾਲ ਹਮਲਾ ਕਰ ਰਹੇ ਹੋ, ਕਿਉਂਕਿ ਇਹ ਇਸੇ ਦੇਸ਼ ਦੇ ਕਿਸਾਨ ਨੇ ਜਿਨ੍ਹਾਂ ਨੇ ਜਦੋਂ ਦੇਸ਼ ਨੂੰ ਜ਼ਰੂਰਤ ਪਈ ਆ ਅੰਨ ਦੀ, ਮੂਹਰੇ ਹੋ ਕੇ ਅੰਨ ਉਪਜਾਊ ਕਰਕੇ ਪੈਦਾ ਕਰਕੇ ਦਿਆ, ਦੇਸ਼ ਦੀ ਹਰ ਇੱਕ ਜ਼ਰੂਰਤ ਪੂਰੀ ਕਰੀ ਹੈ।
ਹੂੰ ਹੂੰ ਹੂੰ
ਅੱਜ ਤੁਹਾਨੂੰ ਕੀ ਗੱਲ, ਅਸੀਂ ਖਾੜਕੂ ਅੱਤਵਾਦੀ ਦਿਖਦੇ ਹਾਂ? ਅਸੀਂ ਆਪਣੀ ਮੰਗਾਂ ਲਈ ਚੱਲੇ ਸੀਗੇ ਦਿੱਲੀ।
ਹੂੰ
ਮੈਨੂੰ ਇਹ ਨਹੀਂ ਸਮਝ ਆਈ, ਸਾਰੇ ਬੰਦੇ ਆਹੀ ਸੋਚਦੇ ਆ ਵੀ ਖੱਟਰ ਨੂੰ ਕਾਹਦਾ ਦਰਦ ਇੰਨਾ ਆਇਆ, ਜਾਣਾ ਦਿੱਲੀ ਹੈ।
ਹੂੰ
225 ਕਿਲੋਮੀਟਰ ਤੋਂ ਅਸੀਂ ਇੱਥੇ ਬਾਰਡਰ ਤੇ ਪਹੁੰਚ ਗਏ। ਇਹ ਮੋਦੀ ਦਾ ਲਾਡਲਾ ਪੁੱਤ ਬਣਨ ਦਾ ਮਾਰਾ ਇਹਨੇ ਇੱਥੇ ਹਰਿਆਣੇ ਦੇ ਬੈਰੀਕੇਡ ਕਰਤੇ, ਮੈਂ ਮੋਦੀ ਨੂੰ ਚੰਗਾ ਬੇਟਾ ਬਣ ਕੇ ਦਿਖਾਵਾਂ, ਕਿਉਂਕਿ ਮੋਦੀ ਨੇ ਇਹਨੂੰ ਸੀਐਮ ਬਣਾਇਆ, ਪਹਿਲਾਂ ਬਣਾਇਆ, ਹੁਣ ਫੇਰ ਬਣਾਤਿਆ।
ਹੂੰ
ਉਹਦੇ ਕਰਕੇ ਸਾਨੂੰ ਇਹੀ ਲੱਗੀ ਜਾਂਦਾ ਵੀ ਇਹਨੇ ਜਿਹੜੀ ਸਭ ਤੋਂ ਵੱਡੀ, ਕਹਿੰਦੇ ਜਦੋਂ ਇਨਸਾਨ ਦੀ ਮੱਤ ਵੱਜਦੀ ਹੈ ਨਾ, ਉਹ ਆਪਣੇ ਆਪ ਗਲਤੀਆਂ ਕਰ ਲੈਂਦਾ। ਇਹਨੇ ਹੁਣ ਐਡੀ ਕੁ ਵੱਡੀ ਗਲਤੀ ਕਰ ਲਈ ਕਿ ਸਾਨੂੰ ਇੱਥੇ ਰੋਕ ਕੇ। ਇਹਨੂੰ ਆਉਣ ਵਾਲੇ ਸਮੇਂ ਦੇ ਵਿੱਚ ਰਿਜ਼ਲਟ ਸਾਹਮਣੇ ਆ ਜਾਊਗਾ, ਕਿਉਂਕਿ ਜਿਹੜਾ ਪਿੱਛੇ ਇਹਨਾਂ ਨੂੰ ਇਲੈਕਸ਼ਨ ਦਾ ਮੋਹ ਸੀਗਾ ਵੀ ਅਸੀਂ ਇੰਨੇ ਸੀਟਾਂ ਲੈ ਗਏ, ਆਪਣੇ ਆਪ ਸਾਹਮਣੇ ਕਲੀਅਰ ਹੋ ਜਾਣਾ। ਜੇ ਇਹਨਾਂ ਨੇ ਆਪਣਾ ਬਚਾਅ ਕਰਨਾ, ਮੰਗਾਂ ਮੰਨ ਕੇ ਜਿਹੜੀਆਂ ਮੰਨੀਆਂ ਹੋਈਆਂ ਨੇ ਲਾਗੂ ਕਰ ਦੇਣ, ਕਾਨੂੰਨ ਬਣਾ ਦੇਣ, ਵਧੀਆ ਰਹਿਣਗੇ। ਨਹੀਂ ਤੁਹਾਡੇ ਸਾਹਮਣੇ ਰਿਜ਼ਲਟ ਸਾਹਮਣੇ ਆ ਜਾਣਾ ਵੀ ਕੀ ਹੁੰਦਾ ਹੈਗਾ।
ਉਹਦੇ ਤੇ ਕੀ ਗੱਲ ਹੋਈ ਜਿਹੜਾ ਗੱਲ ਕੀਤੀ ਹੈ ਵੀ ਗੋਲੇ ਦਾਗ ਰਹੇ ਹੋ ਮੀਟਿੰਗਾਂ ਚੱਲ?
ਉਹਨਾਂ ਨੇ ਕਿਹਾ ਵੀ ਅਸੀਂ ਗੋਲੇ ਹੁਣ ਨਹੀਂ ਦਾਗਾਂਗੇ, ਦਾਗੇ ਵੀ ਨਹੀਂ। ਖੈਰ ਰਾਤ ਹੋ ਕੁਝ ਸ਼ਰਾਰਤੀ ਬੰਦੇ ਇੱਥੇ ਸੀਗਾ, ਮੈਂ ਖੁਦ, ਤੁਸੀਂ ਵੀ ਸੀਗੇ, ਪੰਜ ਚਾਰ ਬੰਦੇ ਆਏ, ਉਹਨਾਂ ਨੇ ਜਾ ਕੇ ਉੱਥੇ ਕੋਈ ਕਚੇੜ ਕਰੀ ਆ।
ਹੂੰ
ਦੇਖੋ ਇੱਕ ਗੱਲ ਹੈ, ਜਦੋਂ ਲੀਡਰਸ਼ਿਪ ਨੇ ਕਹਿਤਾ ਵੀ ਤੁਸੀਂ ਸ਼ਾਂਤੀ ਨਾਲ ਰਹੋ, ਆਪਾਂ ਨੇ ਟਾਈਮ ਦਿਆ ਹੋਇਆ, ਉਧਰ ਮੀਟਿੰਗ ਚੱਲ ਰਹੀ ਸੀਗੀ, ਕੁਝ ਬੰਦਿਆਂ ਨੇ ਉੱਥੇ ਜਾਣ ਬੁੱਝ ਕੇ ਜਾ ਕੇ ਕਚੇੜ ਕਰੀ ਹੈ। ਜਦੋਂ ਕਚੇੜ ਕਰੀ ਹੈ, ਉਹਨਾਂ ਨੇ ਰਾਤ ਵੀ ਇੱਕ ਫਾਇਰ ਚਲਾਇਆ, ਜਿਹੜਾ ਰੌਕਟ ਲਾਂਚਰ ਸੀਗਾ, ਪਤਾ ਨਹੀਂ ਕੀ ਸੀਗਾ, ਇਹ ਮੈਂ ਨਹੀਂ ਦੇਖਿਆ ਹੈਗਾ, ਉਹ ਮਾਰਿਆ ਬੰਦੇ ਦੇ ਬਾਂਹ ਤੇ ਲੱਗਿਆ ਵੀ ਆ, ਸੱਟ ਵੀ ਲੱਗੀ।
ਹੂੰ
ਪਰ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਡੇ ਵੀਰਾਂ ਨੂੰ ਵੀ ਕਹਿਣਾ ਚਾਹੂੰਗਾ, ਜਿਹੜੇ ਇਹੋ ਜਿਹੇ ਉਕਸਾਨ ਵਾਲੇ ਬੰਦੇ ਆਉਂਦੇ ਆ ਨਾ, ਵਿੱਚ ਲਲਾ ਲਲਾ ਕਰਕੇ ਅੱਗੇ ਲੈ ਜਾਂਦੇ ਆ, ਉਹਨਾਂ ਤੋਂ ਬਚੋ। ਉਹਨਾਂ ਦੀ ਗਲਤ ਜਿਹੜੀ ਅਫਵਾਹਾਂ ਉਡਾਉਂਦੇ ਆ, ਉਹਨਾਂ ਤੋਂ ਬਚੋ। ਜਦੋਂ ਅੱਗੇ ਵਧਣਾ, ਅਸੀਂ ਮੂਹਰੇ ਹੋ ਕੇ ਤੁਹਾਡੇ ਤੋਂ ਗੋਲੀਆਂ ਆਪਣੇ ਖਾਵਾਂਗੇ, ਜਿੰਨੀ ਲੀਡਰਸ਼ਿਪ ਹੈ, ਕਿਉਂਕਿ ਅਸੀਂ ਕਿਸਾਨ ਮਜ਼ਦੂਰ ਮੋਰਚੇ ਦੇ ਹਿੱਸਾ ਹੈਗੇ ਆ ਤੇ ਹੋਰ ਜਿਹੜੇ ਸਾਡੇ ਗੈਰ ਰਾਜਨੀਤਿਕ ਵਾਲੇ ਲੀਡਰ ਆ ਉਹ ਵੀ ਇੱਥੇ ਆ, ਸਾਰੇ ਇਕੱਠੇ ਹੋ ਕੇ ਅੱਗੇ ਹੋ ਕੇ ਚੱਲਾਂਗੇ। ਜਦੋਂ ਅਸੀਂ ਕਹਾਂਗੇ ਚਲੋ, ਉਹ ਵੀ ਆ ਜਾਣ ਜਿਨ੍ਹਾਂ ਨੂੰ ਚਾਅ ਹੈ, ਪਰ ਆ ਕੇ ਸਾਡਾ ਮੋਰਚਾ ਨਾ ਖਰਾਬ ਕਰਨ, ਕਿਉਂਕਿ ਕੱਲ੍ਹ ਸਵੇਰ ਤੋਂ ਬਿਲਕੁਲ ਸ਼ਾਂਤੀ ਰਹੀ ਹੈ, ਕੋਈ ਇੱਥੇ ਬੰਬ ਨਹੀਂ ਚੱਲਿਆ, ਕੋਈ ਕੁਛ ਨਹੀਂ।
ਹੂੰ
ਜੇ ਅਸੀਂ ਜਾ ਕੇ ਕਿਸੇ ਨੂੰ ਜਾਣ ਕੇ ਕਚੇੜ ਕਰਾਂਗੇ ਉੱਥੇ, ਤਾਂ ਤੁਹਾਨੂੰ ਪਤਾ ਫਿਰ ਵੀ ਕੀ ਹੁੰਦਾ।
ਹੂੰ ਹੂੰ ਤੁਸੀਂ ਹਰਿਆਣੇ ਦੇ ਮੁੱਖ ਮੰਤਰੀ ਬਾਰੇ ਗੱਲ ਕਰੀ ਆ ਕਿ ਇਹਨੂੰ ਕੀ ਡਰ ਆ, ਇਹ ਉਹਨਾਂ ਦਾ ਸਾਊ ਪੁੱਤ ਬਣਨਾ ਚਾਹੁੰਦਾ ਹੈ, ਬਣ ਕੇ ਦਿਖਾ ਰਿਹਾ, ਇਹ ਇੱਥੇ ਕਿਸਾਨਾਂ ਨੂੰ ਰੋਕ ਰਿਹਾ ਹੈ। ਪੰਜਾਬ ਸਰਕਾਰ ਨੂੰ ਕਿਸ ਤਰ੍ਹਾਂ ਦੇਖਦੇ ਹੋ, ਮੁੱਖ ਮੰਤਰੀ ਨੂੰ ਕਿਸ ਤਰ੍ਹਾਂ ਦੇਖਦੇ ਹੋ, ਉਹਨਾਂ ਦੇ ਰਵੱਈਏ ਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਉਹ ਇਹਨਾਂ ਨੂੰ ਰੋਕ ਨਹੀਂ ਸਕਦੇ? ਉਹਨਾਂ ਨੇ ਕੋਈ ਗੱਲ ਨਹੀਂ ਕਰੀ ਮੀਟਿੰਗ 'ਚ ਬਈ ਤੁਸੀਂ ਬਈ ਇੱਧਰ ਕਿਉਂ ਇਹ ਛੱਡ ਰਹੇ ਹੋ, ਸਾਡੇ ਇਲਾਕੇ 'ਚ ਆ ਕੇ ਇਦਾਂ ਦਾ ਕਿਉਂ ਕਰ ਰਹੇ ਹੋ? ਮੀਟਿੰਗ 'ਚ ਨਾਲ ਬੈਠੇ ਸੀ ਉਹ।
ਪੰਜਾਬ ਸਰਕਾਰ ਨੇ ਕਿਹਾ ਰਾਤ ਮੁੱਖ ਮੰਤਰੀ ਸਾਹਿਬ ਨੇ ਮੀਟਿੰਗ ਦੇ ਵਿੱਚ, ਬਾਕੀ ਬਾਹਰ ਆ ਕੇ ਵੀ ਉਹਨਾਂ ਨੇ ਬਿਆਨ ਦਿੱਤਾ ਵੀ ਤੁਸੀਂ ਇਹ ਗਲਤ ਕਰ ਰਹੇ ਹੋ ਜਿਹੜਾ ਇਹ ਕਰਨ ਲੱਗੇ।
ਹੂੰ
ਡੀਸੀ ਸਾਹਿਬ ਨੇ ਚਿੱਠੀਆਂ ਪਾਈਆਂ ਨੇ, ਸਾਡੇ ਜਿੰਨਾ ਪ੍ਰਸ਼ਾਸਨ ਹੈ ਸਾਰੇ ਨੇ ਉਹ ਕਰਿਆ। ਪਰ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਡੇ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹੂੰਗਾ ਵੀ ਤੁਸੀਂ ਵਧੀਆ ਜਿੰਨਾ ਕਰ ਰਹੇ ਹੋ, ਬਹੁਤ ਵਧੀਆ ਕਰ ਰਹੇ ਹੋ, ਮੀਟਿੰਗਾਂ 'ਚ ਬਹਿ ਰਹੇ ਹੋ, ਜ਼ੋਰ ਲਾਇਆ ਹੋਇਆ ਵੀ ਮਸਲਾ ਹੱਲ ਹੋਏ।
ਜੀ, ਤੁਸੀਂ ਕਹਿੰਦੇ ਹੋ ਕਿ ਬਹੁਤ ਜੀ
ਇੱਕ ਮਿੰਟ, ਵੀ ਉਹਦੇ 'ਚ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੂੰਗਾ, ਜਿਹੜਾ ਇਹ ਸਾਡੇ ਪੰਜਾਬ ਦੀ ਹੱਦ ਜਾ ਕੇ ਬੈਠੇ, ਇਹਨਾਂ ਦੇ ਕ੍ਰਿਮੀਨਲ ਕੇਸ ਬਣਦਾ। ਕੋਈ ਬੰਦਾ 50 ਗਜ ਥਾਂ ਦੱਬ ਲੈਣਾ, ਉਹਤੇ ਅਸੀਂ ਜਦੇ ਪਰਚੇ ਦਰਜ ਕਰਾ ਦਿੰਦੇ ਹਾਂ। ਜਿੰਨੀ ਹਰਿਆਣੇ ਦੀ ਗੌਰਮੈਂਟ ਹੈ, ਚਾਹੇ ਮੁੱਖ ਮੰਤਰੀ ਹੈ, ਚਾਹੇ ਦੂਜੇ ਮੰਤਰੀ ਨੇ, ਵਿੱਜ ਹੋ ਗਏ, ਹੋਰ ਜਿੰਨੇ ਵੀ ਨੇ, ਇਹਨਾਂ ਦੇ ਪਰਚੇ ਦਰਜ ਹੋਣੇ ਚਾਹੀਦੇ, ਕ੍ਰਿਮੀਨਲ ਕੇਸ ਹੋਣੇ ਚਾਹੀਦੇ ਆ। ਇਹ ਪੰਜਾਬ ਦੇ ਵਿੱਚ ਆ ਕੇ ਇਹ ਜਿਹੜਾ ਗੋਲੀਬਾਰੀ ਕਰਨ ਲੱਗੇ ਹੋਏ, ਗਲਤ ਕਰਨ ਲੱਗੇ ਹੋਏ, ਇਹ ਤੇ ਮੈਂ ਮੁੱਖ ਮੰਤਰੀ ਸਾਹਿਬ ਨੂੰ ਤੁਹਾਡੇ ਮਾਧਿਅਮ ਰਾਹੀਂ ਕਹੂੰਗਾ ਵੀ ਚਾਹੇ ਕੋਰਟ 'ਚ ਜਾਓ, ਸੁਪਰੀਮ ਕੋਰਟ ਜਾਓ, ਹਾਈ ਕੋਰਟ ਜਾਓ, ਇਹਨਾਂ ਦੇ ਜਾ ਕੇ ਪਰਚੇ ਦਰਜ ਕਰਾਓ, ਤਾਂ ਕਿ ਅੱਜ ਇਹ ਇੱਥੇ ਤੱਕ ਆਏ, ਕੱਲ੍ਹ ਨੂੰ ਅੱਗੇ ਪੰਜਾਬ 'ਚ ਹੋਰ ਨਾ ਵਧਣ। ਇਹ ਮੁੱਖ ਮੰਤਰੀ ਸਾਹਿਬ ਦੀ ਡਿਊਟੀ ਬਣਦੀ ਹੈ ਤੇ ਉਹ ਪੂਰੀ ਵੀ ਕਰ ਰਹੇ ਨੇ ਤੇ ਹੋਰ ਪੂਰੀ ਵਧੀਆ ਤਰੀਕੇ ਨਾਲ ਕਰਨ।
ਤੁਸੀਂ ਕਿਹਾ ਪੂਰੀ ਕਰ ਰਹੇ ਨੇ, ਪਰ ਬਹੁਤ ਸਾਰੇ ਆਗੂ ਨੇ, ਬਲਦੇਵ ਸਿੰਘ ਸਿਰਸਾ ਜਾਂ ਉਧਰ ਲੱਖਾ ਸਿਧਾਣਾ, ਜਿਹੜੀ ਖਨੌਰੀ ਸਾਈਡ ਜੇਸੀਬੀ ਲੈ ਕੇ ਜਾ ਰਹੇ ਸੀਗੇ ਨੌਜਵਾਨ, ਉਹਨਾਂ ਦੇ ਟਰੈਕਟਰ ਟਰਾਲੀਆਂ ਰਾਹ 'ਚ ਘੇਰ ਲਏ ਗਏ, ਵੱਡੀ ਫੋਰਸ ਲਾ ਕੇ, ਪੰਜਾਬ ਦੀ ਪੁਲਿਸ ਲਾ ਕੇ ਉਹਨਾਂ ਨੂੰ ਥਾਣੇ 'ਚ ਬੰਦ ਕਰ ਦਿੱਤਾ ਗਿਆ, ਕਹਿੰਦੇ ਗਾਲਾਂ ਤੱਕ ਕੱਢੀਆਂ ਗਈਆਂ ਨੇ, ਉਹ ਮਸ਼ੀਨਾਂ ਨੂੰ ਬੰਦ ਰੋਕ ਲਿਆ ਗਿਆ ਜੀ। ਰਾਤ ਪਾਤੜਾਂ ਦੇ ਵਿੱਚ ਲੰਮਾ ਟਾਈਮ ਧਰਨਾ ਚੱਲਿਆ, ਉਹ ਕਹਿ ਰਹੇ ਨੇ ਕਿ ਇਹ ਵੀ ਨਾਲੇ ਰਲਿਆ ਵਾ।
ਦੇਖੋ, ਜੇ ਉਹਨੇ ਇੱਥੇ ਕਰਿਆ, ਸਾਡੇ ਮੁੱਖ ਮੰਤਰੀ ਨੇ ਬਹੁਤ ਗਲਤ ਹੈ।
ਹੂੰ
ਉਹਨਾਂ ਨੂੰ ਜਿਹੜਾ ਉੱਥੇ ਮੌਕੇ ਦਾ ਪ੍ਰਸ਼ਾਸਨ ਹੈ, ਉਹਨੂੰ ਇਹ ਚੀਜ਼ ਤੋਂ ਨੱਥ ਪਾਣੀ ਚਾਹੀਦੀ ਹੈ, ਉਹਨਾਂ ਨੂੰ ਪਿੱਛੇ ਹਟਾਉਣਾ ਚਾਹੀਦਾ। ਦੇਖੋ, ਇੱਕ ਪਾਸੇ ਤਾਂ ਜਿਹੜਾ ਇੱਥੇ ਦੇਖ ਰਹੇ ਅਸੀਂ ਜਿੰਨਾ ਕਿ ਇੱਧਰ ਦਾ ਵਤੀਰਾ, ਕਿਉਂਕਿ ਮੈਂ ਉੱਥੇ ਨਹੀਂ ਜਾ ਕੇ ਆਇਆ ਹੈਗਾ, ਉੱਥੇ ਬਾਰੇ ਨਹੀਂ ਪਤਾ।
ਹੂੰ
ਬਾਕੀ ਜਿਹੜੇ ਤੁਸੀਂ ਇਹ ਗੱਲ ਕਰ ਰਹੇ ਹੋ, ਇਹ ਵੀ ਇੱਥੇ ਨੈੱਟ ਨਹੀਂ ਚੱਲਦੇ ਰਾਤ ਦੇ, ਅਸੀਂ ਇੱਥੇ ਗਏ ਨਹੀਂ ਕਿਤੇ, ਤੁਹਾਡੇ ਤੋਂ ਹੀ ਪਤਾ ਲੱਗ ਰਹੀ ਹੈ ਇਹ ਗੱਲ ਵੀ ਇੱਦਾਂ ਹੋਇਆ। ਜੇ ਹੋਇਆ ਬਿਲਕੁਲ ਗਲਤ ਹੈ, ਅਸੀਂ ਉਹਦੀ ਨਿੰਦਾ ਕਰਦੇ ਹਾਂ। ਅਸੀਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੂੰਗਾ, ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰੂੰਗਾ ਮੈਂ ਤਾਂ ਵੀ ਮੁੱਖ ਮੰਤਰੀ ਸਾਹਿਬ, ਜਦ ਤੁਸੀਂ ਡਟ ਕੇ ਖੜ੍ਹੇ ਹੋ ਕਿਸਾਨਾਂ ਨਾਲ ਤਾਂ ਖੜੋ। ਜਿਹੜਾ ਇੱਕ ਪਾਸੇ ਇਹ ਨਾ ਕਰੋ ਵੀ shambu boder ਦੇ ਸਾਥ ਦਈਏ ਤੇ ਖਨੌਰੀ ਬਾਰਡਰ ਤੇ ਰੋਕੀਏ, ਵੀ ਉੱਧਰ ਵੀ ਜਾਣ ਤੋਂ। ਜੇ ਤੁਸੀਂ ਇਹ ਕਰ ਰਹੇ ਹੋ, ਤੁਹਾਡੇ ਵਾਸਤੇ ਗਲਤ ਗੱਲ ਹੈ। ਅਸੀਂ ਤੁਹਾਡੇ ਤੋਂ ਬਹੁਤ ਉਮੀਦ ਰੱਖੀ ਹੋਈ ਹੈ ਵੀ ਤੁਸੀਂ ਅੰਦੋਲਨ ਦੇ ਵਿੱਚ ਜਿਹੜੀਆਂ ਸਾਡੀਆਂ ਮੰਗਾਂ ਨੇ, ਉਹਨਾਂ ਨੇ ਮੰਨੀਆਂ ਹੋਈਆਂ, ਉਹ ਜਾਇਜ਼ ਆ। ਤੁਸੀਂ ਆਪ ਕਹਿ ਰਹੇ ਹੋ ਵੀ ਜਾਇਜ਼ ਮੰਗਾਂ ਨੇ, ਉਹਨਾਂ ਲਾਗੂ ਕਰਾਉਣ 'ਚ ਸਾਡੀ ਮਦਦ ਕਰ ਰਹੇ ਹੋ। ਮਸ਼ੀਨਾਂ ਨਾਲ ਅਸੀਂ ਜਾ ਕੇ ਇਹ ਨਹੀਂ ਵੀ ਉੱਥੇ ਕੋਈ ਹਮਲਾ ਕਰਨਾ ਕੁਛ ਹੈ, ਆਪਣੀ ਸੇਫਟੀ ਲਈ। ਦੇਖੋ, ਇੱਥੇ ਸਾਡੇ 70 ਬੰਦੇ ਸੀਰੀਅਸ ਫੱਟੜ ਪਏ ਨੇ ਆਪਣੇ ਨੇੜੇ ਨੇੜੇ ਦੇ ਹਸਪਤਾਲਾਂ 'ਚ।
ਹੂੰ
300-400 ਮੁੰਡਾ ਸਾਡਾ ਉਹ ਹੈ ਵੀ ਜਿਹਦੇ ਥੋੜ੍ਹੀ ਸੱਟ ਲੱਗੀ, ਕੋਈ ਪ੍ਰਾਈਵੇਟ ਚਲਾ, ਕੋਈ ਕੁਛ, ਉਹ ਵੱਖਰਾ ਹੈ। ਉਹ ਤੋਂ ਬਾਅਦ ਇੱਕ ਸਾਡਾ ਕਿਸਾਨ ਰਾਤ ਸ਼ਹੀਦ ਵੀ ਹੋ ਗਿਆ।
ਹੂੰ
ਵੀ ਉਹਦੇ ਕਰਕੇ ਤੁਸੀਂ ਤਾਂ ਆਪਣਾ ਜਿਹੜਾ ਫਰਜ਼ ਹੈ ਸਹੀ ਤਰੀਕੇ ਨਾਲ ਅਦਾ ਕਰੋ। ਜਿਹੜੇ ਇਹ ਸਾਡੇ ਵੀਰ ਉੱਥੇ ਮਸ਼ੀਨਾਂ ਲੈ ਕੇ ਜਾ ਰਹੇ ਆ, ਅਸੀਂ ਆਪਣੀ ਸੇਫਟੀ ਲਈ ਤਾਂ ਉੱਥੇ ਪ੍ਰਬੰਧ ਰੱਖਣੇ ਆ। ਜਿਹੜੇ ਇੱਥੇ ਤਾਂ ਗਿਰ ਸਕਦੇ, ਹੋ ਸਕਦਾ ਖਨੌਰੀ ਬਾਰਡਰ ਦੇ ਤੋਂ ਵੱਧ ਉਹ ਤਸ਼ੱਦਦ ਕਰ ਰਹੇ ਹੁਣ। ਉੱਥੇ ਵੀ ਇੱਕ ਬੰਦੇ ਦਾ ਸਾਨੂੰ ਪਤਾ ਲੱਗਿਆ ਵੀ ਇੱਥੋਂ ਕਹਿੰਦੇ ਲੱਤ ਲੱਗ ਕਰਤੀ ਹੈਗੀ, ਉੱਥੇ ਕੋਈ ਰੌਕਟ ਲਾਂਚਰ ਮਾਰਿਆ, ਫਿਰ ਬਰਸਟ ਜੋ ਵੀ ਮਾਰਿਆ ਹੈਗਾ, ਵੀ ਉਹਦੇ ਕਰਕੇ ਆਪਣਾ ਸੇਫ ਕਰਨ ਲਈ ਤਾਂ ਸਾਨੂੰ ਇਹ ਸਮਾਨ ਪ੍ਰਬੰਧ ਕਰਨਾ ਪੈਣਾ।
ਹੂੰ ਹੂੰ
ਵੀ ਇਹ ਚੀਜ਼ ਮੁੱਖ ਮੰਤਰੀ ਸਾਹਿਬ ਤੁਸੀਂ ਨਾ ਉਹਨਾਂ ਨੂੰ ਕਰਨ ਦਿਓ, ਜਿਹੜਾ ਪ੍ਰਸ਼ਾਸਨ ਇਹ ਗਲਤ ਕਰਦਾ ਉਹਨੂੰ ਰੋਕੋ, ਵੀ ਤੁਸੀਂ ਇਹ ਨਾ ਕਰੋ ਕਿਸਾਨਾਂ ਨਾਲ। ਕਦੇ ਇਹ ਨਾ ਹੋਵੇ ਸਾਨੂੰ ਦੋ ਪਾਸੇ ਲੜਾਈ ਲੜਨੀ ਪੈ ਜੇ, ਪੰਜਾਬ 'ਚ ਵੀ ਸ਼ੁਰੂ ਹੋ ਜੇ ਤੇ ਉੱਧਰ ਦਿੱਲੀ ਨਾਲ ਸਾਡੀ ਚੱਲੇ ਰਹੀ ਹੈ, ਵੀ ਸਾਨੂੰ ਦਿੱਲੀ ਨਾਲ ਲੜਾਈ ਲੜਨ ਦਿਓ, ਤੁਸੀਂ ਜਿੱਦਾਂ ਸਾਡੀ ਮਦਦ ਕਰ ਰਹੇ ਹੋ ਉੱਦਾਂ ਕਰੋ, ਉਹ ਜ਼ਿਆਦਾ ਬੈਟਰ ਰਹੂਗਾ।
ਹੂੰ ਅੱਜ ਦੂਜੀਆਂ ਜਥੇਬੰਦੀਆਂ ਵੱਲੋਂ, ਸੰਯੁਕਤ ਮੋਰਚੇ ਵੱਲੋਂ ਭਾਰਤ ਬੰਦ ਦੀ ਕਾਲ ਆ, ਸੋ ਬੰਦ ਵੀ ਕੀਤਾ ਗਿਆ ਕੱਲ੍ਹ, ਟੋਲ ਪਲਾਜ਼ੇ ਫ੍ਰੀ ਕੀਤੇ ਨੇ ਉਹਨਾਂ ਨੇ, ਤੇ 18 ਦੀ ਫੇਰ ਮੀਟਿੰਗ ਕਹਿ ਰਹੇ ਨੇ। ਕੀ ਲੱਗ ਰਿਹਾ ਹੈ ਕਿ ਉਹ ਵੀ ਨਾਲ ਆਉਣਗੇ? ਜੇ ਉਹ ਕਹਿ ਰਹੇ ਨੇ ਕਿ ਅਸੀਂ ਸਾਥ ਦੇਵਾਂਗੇ, ਸਾਡੇ ਵਿਚਾਰ ਅਲੱਗ-ਅਲੱਗ ਹੋ ਸਕਦੇ ਨੇ, ਮੰਗਾਂ ਇੱਕ ਨੇ, ਹੁਣ ਕੀ ਲੱਗ ਰਿਹਾ ਉਹਨਾਂ ਨੂੰ, ਕਿਸ ਤਰ੍ਹਾਂ ਦੇਖ ਰਹੇ ਹੋ? ਇੱਕ ਗੱਲ ਇਹ ਵੀ ਆਉਂਦੀ ਆ ਕਿ ਸਾਨੂੰ ਕੋਈ ਸੱਦਾ ਵੀ ਨਹੀਂ ਹੈਗਾ।
ਮੈਂ ਪਹਿਲਾਂ ਤਾਂ ਗੱਲ ਇਹ ਕਰੂੰਗਾ, ਜਿਹੜੇ ਲੀਡਰ ਇਹ ਗੱਲ ਕਹਿ ਰਹੇ ਨੇ, ਅੱਧ ਤੋਂ ਵੱਧ ਜਿਹੜੇ ਸਾਡੇ ਲੋਕ ਨੇ ਇੱਥੇ ਲੀਡਰਸ਼ਿਪ ਦੀ ਜ਼ਰੂਰਤ ਹੁੰਦੀ ਹੈ। ਦੇਖੋ, ਅਗਵਾਈ ਕਰਨ ਲਈ ਜ਼ਰੂਰੀ ਹੈ, ਕੋਈ ਮੋਰਚਾ ਬਣਨਾ ਜ਼ਰੂਰੀ ਹੁੰਦਾ ਹੈਗਾ, ਬਣਿਆ, ਪਰ ਇਹਦੇ 'ਚ ਕਿਸੇ ਨੂੰ ਇੱਥੇ ਮੋਰਚੇ 'ਚ ਬੁਲਾਇਆ ਨਹੀਂ ਗਿਆ ਹੈਗਾ ਵੀ ਤੁਸੀਂ ਆਓ, ਕਿਉਂਕਿ ਬੁਲਾਇਆ ਉੱਥੇ ਜਾਂਦਾ ਜਿੱਥੇ ਕਿਸੇ ਦੇ ਮੁੰਡੇ ਦਾ ਵਿਆਹ ਹੋਏ, ਕਿਸੇ ਦੇ ਫੰਕਸ਼ਨ ਹੋਏ, ਉੱਥੇ ਦਾ ਸੁਨੇਹਾ ਦੇਣਾ ਬਣਦਾ, ਕਾਰਡ ਦੇਣਾ ਵੀ ਬੁਲਾਇਆ ਗਿਆ।
ਹੂੰ ਹੂੰ
ਨੰਬਰ 2 'ਤੇ ਜਿਹੜੇ ਸਾਡੇ ਲੋਕ ਨੇ ਜਾਗਦੀ ਜ਼ਮੀਰ ਵਾਲੇ ਨੇ, ਉਹ ਆਪ ਮੁਹਾਰੇ ਅੱਧ ਤੋਂ ਵੱਧ ਉਰੇ ਆ ਗਏ, ਹੋਰਾਂ ਨੇ ਆ ਜਾਣਾ। ਕਿਉਂਕਿ ਖਨੌਰੀ ਬਾਰਡਰ 'ਤੇ ਵੀ ਅਸੀਂ ਦੇਖਿਆ, ਇੱਥੇ ਵੀ ਬਹੁਤ ਜ਼ਿਆਦਾ ਲੋਕ ਸਾਡੇ ਆ ਗਏ, ਕਿਉਂਕਿ ਨਾ ਉਹ ਕਿਸੇ ਨਾਲ ਬੰਨੇ ਹੋਏ ਆ, ਨਾ ਕਿਸੇ ਜਥੇਬੰਦੀ ਨਾਲ ਉੱਦਾਂ ਆ ਰਹੇ ਨੇ।
ਹੂੰ
ਪਰ ਮੈਂ ਤੁਹਾਡੇ ਮਾਧਿਅਮ ਨਾਲ ਜਿਹੜੀ ਲੀਡਰਸ਼ਿਪ ਹੈ ਉਹਨੂੰ ਵੀ ਕਹਿਣਾ ਚਾਹੂੰਗਾ, ਜਦੋਂ ਵਰਕਰ ਇੱਥੇ ਆ ਗਏ ਤੁਸੀਂ ਵੀ ਆ ਜਾਓ, ਬਹੁਤ ਵਧੀਆ, ਕਿਉਂਕਿ ਲੜਾਈ ਹੈ ਇਕੱਲੀ ਇੱਕ ਜਥੇਬੰਦੀ ਦੀ ਨਹੀਂ, ਇੱਕ ਬੰਦੇ ਦੀ ਨਹੀਂ, ਕਿਸੇ ਦੀ, ਆਲ ਇੰਡੀਆ ਦੀ ਲੜਾਈ ਹੈ। ਉਹੀ ਲੜਾਈ ਤੁਹਾਡੀ ਆ, ਉਹੀ ਸਾਡੀ ਹੈ। ਹੋ ਸਕਦਾ ਇਹਦੇ 'ਚ ਮੈਨੂੰ ਇਹ ਲੱਗੀ ਜਾਂਦਾ ਵੀ ਉਹਨਾਂ 'ਚ ਕੁਛ ਜਥੇਬੰਦੀਆਂ ਨਾ ਰਾਜਨੀਤਿਕ ਨੇ, ਜਿਹੜੇ ਇਲੈਕਸ਼ਨਾਂ ਲੜਦੇ ਆ, ਵੀ ਉਹਨਾਂ ਨੂੰ ਉਹ ਚੀਜ਼ ਦਾ ਡਰ ਨਾ ਲੱਗੀ ਜਾਂਦਾ ਹੋਵੇ ਵੀ ਸਾਡਾ ਕੋਈ ਨੁਕਸਾਨ ਹੋਇਆ ਕੁਛ ਆ, ਉਹਦੇ ਕਰਕੇ ਨਹੀਂ ਆਉਣਾ ਚਾਹੁੰਦੇ।
ਹੂੰ
ਪਰ ਜਿਹੜੇ ਸਾਡੇ ਹਮਖਿਆਲੀ ਨੇ, ਮੈਂ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰੂੰਗਾ ਟਿਵਾਣਾ ਸਾਹਿਬ ਵੀ ਉਹ ਆਓ, ਇਹ ਚੀਜ਼ ਦੇ ਵਿੱਚ ਮਦਦ ਪਾਓ। ਦੇਖੋ, ਉਹ ਸਮੇਂ ਦਿੱਲੀ ਕਿਹਾ ਕਰਦੇ ਸੀਗੇ ਜਦੋਂ ਮੋਰਚਾ ਚੱਲਿਆ ਸੀਗਾ ਵੀ ਜਿਹੜਾ ਕੁੰਭ ਦਾ ਇਸ਼ਨਾਨ ਜਿਹਨੇ ਕਰ ਲਿਆ ਉਹ ਤਾਂ ਠੀਕ ਹੈ, ਬਹੁਤ ਵਧੀਆ, ਪਰ ਜਿਹੜਾ ਦਿੱਲੀ ਨਹੀਂ ਗਿਆ ਉਹਦਾ ਕੁੰਭ ਦਾ ਇਸ਼ਨਾਨ ਕਰਿਆ ਹੋਇਆ ਵੀ ਖਤਮ ਹੈ, ਦਿੱਲੀ ਜਾਣਾ ਜ਼ਰੂਰੀ ਸੀ। ਅੱਜ ਇਹ ਮੋਰਚਾ ਉਹੀ ਚੀਜ਼ ਬਣ ਚੁੱਕਿਆ ਵੀ ਜੇ ਤੁਸੀਂ ਇਹ ਮੋਰਚੇ ਜਾ ਕੇ ਆਪਣੀ ਹਾਜ਼ਰੀ ਨਹੀਂ ਲਵਾਉਂਦੇ, ਨਹੀਂ ਚੱਲਦੇ, ਤਾਂ ਤੁਸੀਂ ਮੁੜ ਕੇ ਪਛਤਾਓਗੇ ਵੀ ਅਸੀਂ ਪੰਜਾਬ ਦੀ, ਇੰਡੀਆ ਦੀ ਕਿਸਾਨੀ ਮਜ਼ਦੂਰ ਦੀ ਲੜਾਈ ਦੇ ਵਿੱਚ ਯੋਗਦਾਨ ਨਹੀਂ ਪਾਇਆ। ਮੈਂ ਦੁਬਾਰੇ ਉਹਨਾਂ ਲੀਡਰਾਂ ਨੂੰ ਜਿਹੜੇ ਵੀ ਸੁਣਦੇ ਨੇ ਬੇਨਤੀ ਕਰਦਾ ਵੀ ਆਓ ਇਕੱਠੇ ਹੋ ਕੇ ਇਹ ਲੜਾਈ ਲੜੀਏ ਤੇ ਜਿੱਤੀਏ।
ਜੀ, ਕੱਲ੍ਹ ਫੇਰ ਮੀਟਿੰਗ ਆ ਕੱਲ੍ਹ ਦੀ, ਤੇ ਜੇ ਸਿੱਟਾ ਨਹੀਂ ਨਿਕਲਦਾ ਅੱਗੇ ਦੀਆਂ ਕੀ ਰਣਨੀਤੀਆਂ ਹੋਣਗੀਆਂ? ਕੀ ਫੇਰ ਮੀਟਿੰਗ ਦਾ ਟਾਈਮ ਦਿੱਤਾ ਜਾਊਗਾ ਜਾਂ ਅੱਗੇ ਵਧਣ ਲਈ ਕੋਈ ਕਾਲ ਦਿੱਤੀ ਜਾਊਗੀ?
ਐਤਵਾਰ ਨੂੰ ਹੈ ਮੀਟਿੰਗ, ਕੱਲ੍ਹ ਨਹੀਂ ਹੈਗੀ, ਪਰਸੋਂ ਹੈ।
ਪਰਸੋਂ ਜੀ।
ਹਾਂਜੀ, ਪਰਸੋਂ ਮੀਟਿੰਗ ਹੈ ਸ਼ਾਮੀ 5 ਵਜੇ। ਦੇਖੋ, ਕੋਸ਼ਿਸ਼ ਇਹ ਰਹੂਗੀ ਪਰਸੋਂ ਹੱਲ ਹੋ ਜੇ, ਅਦਰਵਾਈਜ਼ ਨਹੀਂ ਹੱਲ ਹੁੰਦਾ ਹੈਗਾ ਤਾਂ ਅਸੀਂ ਆਪਣੀ ਜਥੇਬੰਦੀਆਂ ਸਲਾਹ ਕਰਕੇ ਫਿਰ ਅੱਗੇ ਹੋ ਸਕਦਾ ਕੂਚ ਦੀ ਉੱਦਣ ਤਿਆਰੀ ਕਰਦੇ, ਕਿਉਂਕਿ ਜ਼ਿਆਦਾ ਲੰਬੀਆਂ ਮੀਟਿੰਗਾਂ ਦੇ ਵਿੱਚ ਸਾਨੂੰ ਨਹੀਂ ਲੱਗਦਾ ਜਿਹਨੇ ਕੁਝ ਦੇਣਾ ਹੁੰਦਾ ਉਹ ਇੱਕ ਦੋ ਮੀਟਿੰਗ 'ਚ ਦੇ ਦਿੰਦਾ, ਜਾਂ ਚੌਥੀ ਮੀਟਿੰਗ ਹੋ ਜਾਣੀ ਹੈ ਹੁਣ, ਜੇ ਚੌਥੀ ਮੀਟਿੰਗ 'ਚ ਹੱਲ ਨਾ ਨਿਕਲਦਾ ਤਾਂ ਫਿਰ ਤਾਂ ਅੱਗੇ ਕੁਝ ਕਰਨਾ ਬਣਦਾ।
ਇਹ ਤਾਂ ਇਹਨਾਂ ਦੇ ਇਰਾਦੇ ਦੇਖ ਕੇ ਵੀ ਪਤਾ ਲੱਗ ਰਿਹਾ ਹੈ। ਹੁਣ ਸ਼ੰਭੂ ਤੋਂ ਸੰਘੂ ਤੱਕ ਜਿਹੜੀਆਂ ਤਿਆਰੀਆਂ ਨੇ, barricading ਹੋ ਰਹੀ ਆ, ਰੋਕਾਂ ਲਗਾਈਆਂ ਜਾ ਰਹੀਆਂ ਨੇ, ਇਹ ਤਾਂ ਇੱਥੋਂ ਵੀ ਗੈਸ ਲਗਾਇਆ ਜਾ ਸਕਦਾ ਕਿ ਇਹਨਾਂ ਦੀ ਕੋਈ ਦੇਣ ਦੀ ਤਮੰਨਾ ਨਹੀਂ ਹੈਗੀ, ਕੋਈ ਨੀਤ ਨਹੀਂ ਹੈਗੀ।
ਹਾਂਜੀ,
ਇਹ ਇੱਕ ਇੱਥੇ ਰੋਕ ਕੇ ਉਧਰ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਕਿ ਰਸਤੇ 'ਚ ਵੀ ਰੋਕਿਆ ਜਾਵੇ, ਜੇ ਇਹ ਟੁੱਟ ਜਾਂਦਾ ਅੱਗੇ ਹੋਰ ਵੀ ਲਗਾਏ ਜਾ ਰਹੇ ਨੇ ਕਿ ਉੱਥੇ ਨਾ ਪਹੁੰਚਿਆ ਜਾਵੇ।
ਦੇਖੋ, ਇਹਦੇ ਜਿੰਨਾ ਇਹ ਰੋਕ ਰਹੇ ਆ, ਆਪਣੀ ਤਬੀਅਤ ਆਪ ਆਖਰੀ ਤਾਬੂਤ ਦੇ ਵਿੱਚ ਆਖਰੀ ਕਿੱਲ ਨਾਲ ਲੱਗੇ ਹੋਏ ਨੇ। ਇਲੈਕਸ਼ਨ ਵੀ ਸਿਰ 'ਤੇ ਹੈ, ਉਨੇ ਹੀ ਦੇਸ਼ ਦੇ ਲੋਕ ਜਾਗਰੂਕ ਹੋ ਰਹੇ ਨੇ। ਸਾਰੇ ਦੇਸ਼ ਦੇ ਵਿੱਚ ਅੰਦੋਲਨ ਇਹ ਖੜ੍ਹਾ ਹੋ ਚੁੱਕਿਆ, ਵੱਖ-ਵੱਖ ਸਟੇਟਾਂ 'ਚ ਸ਼ੁਰੂ ਹੋ ਗਿਆ, ਕਿਉਂਕਿ ਅਦਰਵਾਇਜ਼ ਇਹ ਹਰਕਤਾਂ ਕਰਨਗੇ ਤਾਂ ਇਹਨਾਂ ਦੇ ਐਂਟੀਏ ਜਾਣਾ ਇਹ ਸਾਰਾ ਕੁਝ। ਜਦੋਂ ਸਾਰੇ ਲੋਕ ਜਾ ਕੇ ਉੱਠ ਕੇ ਸਾਰੇ ਰੋਡਾਂ ਤੇ ਆ ਗਏ, ਇਹਨਾਂ ਦੀ ਜ਼ਰੂਰਤ ਨਹੀਂ ਰੋਕ ਲੈਣ, ਕਿਉਂਕਿ ਜਿਹੜਾ ਦਿੱਲੀ ਜਾਣਾ ਆ, ਦਿੱਲੀ ਫਤਿਹ ਕਰਨਾ। ਸਾਡੇ ਪੁਰਖਿਆਂ ਨੇ ਕਈ ਵਾਰ ਪਹਿਲਾਂ ਦਿੱਲੀ ਫਤਿਹ ਕਰ ਚੁੱਕੇ ਆ ਤੇ ਹੁਣ ਵੀ ਦਿੱਲੀ ਫਤਿਹ ਵਾਲੀ ਇਹ ਗੱਲ ਹੋਊਗੀ। ਜਦੋਂ ਜਾਣਾ ਅਸੀਂ ਕੋਈ ਜਾਣੀ ਵੱਡੀ ਗੱਲ ਨਹੀਂ ਹੈਗੀ। ਇਹ ਤਾਂ ਇਹ ਦੇਖਦੇ ਆ ਵੀ ਕੱਲ੍ਹ ਨੂੰ ਸਰਕਾਰਾਂ ਇਹ ਨਾ ਕਹਿਣ ਬਾਹਰਲੇ ਮੁਲਕਾਂ 'ਚ ਵੀ ਕਿਸਾਨਾਂ ਦਾ ਮੁੱਖ ਮੁੱਦਾ ਦਿੱਲੀ ਜਾਣਾ, ਵੀ ਉਹਨਾਂ ਨੂੰ ਮੰਗਾਂ ਤੱਕ ਕੋਈ ਮਤਲਬ ਨਹੀਂ, ਵੀ ਆਪਣੀ ਫੇਮ ਲੈਣ ਦੀ ਗੱਲ ਹੈ, ਉਹਦੇ ਕਰਕੇ ਰੁਕੇ ਹੋਏ ਆ। ਬਾਕੀ ਜਿੱਦਾਂ ਵੀ 18 ਵਾਲੀ ਮੀਟਿੰਗ ਦੇ ਵਿੱਚ ਕੋਈ ਮਸਲਾ ਹੁੰਦਾ, ਜਿੱਦਾਂ ਗੱਲ ਹੁੰਦੀ ਹੈ, ਜੇ ਹੱਲ ਨਹੀਂ ਹੁੰਦਾ ਤਾਂ ਸਾਡੀ ਕੋਸ਼ਿਸ਼ ਇਹ ਹੋਊਗੀ ਵੀ ਸਾਰੀ ਜਥੇਬੰਦੀਆਂ ਨਾਲ ਸਲਾਹ ਕਰਕੇ, ਇਕੱਲਾ ਮੈਂ ਨਹੀਂ ਕੁਝ ਕਹਿ ਸਕਦਾ ਕਿ ਉਹ ਕਿਸਾਨ ਮਜ਼ਦੂਰ ਮੋਰਚਾ ਤੇ ਗੈਰ ਰਾਜਨੀਤਿਕ ਵਾਲੇ ਫੋਰਮ, ਦੋਨੇ ਫੋਰਮ ਗੱਲ ਕਰਕੇ ਵੀ ਸਾਨੂੰ ਕੂਚ ਕਰਨਾ ਚਾਹੀਦਾ। ਅਸੀਂ ਇਹ ਕੋਸ਼ਿਸ਼ ਕਰਾਂਗੇ ਵੀ ਅੱਗੇ ਕੂਚ ਕਰਿਆ ਜਾਵੇ।
ਜੀ ਜੀ, ਧੰਨਵਾਦ ਜੀ। ਹਾਂਜੀ, ਇਹ ਸਨ ਕਿਸਾਨ ਆਗੂ ਜਿਨ੍ਹਾਂ ਨੇ ਕਿਹਾ ਕਿ ਆਉਣ ਵਾਲੇ ਟਾਈਮ 'ਚ ਜੇ ਮਸਲਾ ਹੱਲ ਨਹੀਂ ਹੁੰਦਾ ਤਾਂ ਬੀਜੇਪੀ ਨੂੰ ਵੱਡਾ ਖਮਿਆਜਾ ਭੁਗਤਣਾ ਪੈ ਸਕਦਾ, ਇਹਨਾਂ ਦਾ ਸਿਆਸੀ ਤੌਰ ਤੇ ਵੱਡਾ ਨੁਕਸਾਨ ਹੋਊਗਾ, ਕਿਉਂਕਿ ਪੂਰੇ ਦੇਸ਼ ਦੇ ਲੋਕ ਨੇ ਜਿਹੜੇ ਉਹ ਇਹ ਅੰਦੋਲਨ ਨਾਲ ਜੁੜੇ ਨੇ, ਉਹਨਾਂ ਦੀਆਂ ਭਾਵਨਾਵਾਂ ਜੁੜੀਆਂ ਨੇ। ਪਰ ਆਉਣ ਵਾਲੇ ਟਾਈਮ 'ਚ ਕੀ ਹੁੰਦਾ ਏ, ਕੀ ਨਤੀਜੇ ਨਿਕਲਦੇ ਨੇ, ਉਹ ਜ਼ਰੂਰ ਦੇਖਾਂਗੇ। ਫਿਲਹਾਲ ਬਣੇ ਰਹੋ punjabi lok channel ਦੇ ਨਾਲ। ਕੈਮਰਾ ਪਰਸਨ ਜਤਿੰਦਰ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਸ਼ੰਭੂ।